ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ, ਉਹ ਜਲਦੀ ਤੋਂ ਜਲਦੀ ਹੋਣੀਆਂ ਚਾਹੀਦੀਆਂ। ਅੱਜ ਜਿਹੜੇ ਵਿਵਾਦ ਖੜ੍ਹੇ ਹੋਏ ਨੇ, ਇਹ ਵਿਵਾਦਾਂ ਦਾ ਨਿਪਟਾਰਾ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਨੇ। ਔਰ ਮੈਂ ਤਾਂ ਇਹ ਵੀ ਕਹਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਤਖਤ ਪਟਨਾ ਸਾਹਿਬ ਦੀ ਕਮੇਟੀ, ਤਖਤ ਸ੍ਰੀ ਹਜੂਰ ਸਾਹਿਬ ਦੀ ਕਮੇਟੀ, ਇਹਨਾਂ ਨੂੰ ਰਲ ਕੇ ਇੱਕ ਵਿਸ਼ਵ ਪੰਥਕ ਕਨਵੈਨਸ਼ਨ ਸੱਦਣ ਦੀ ਲੋੜ ਆ। ਸ੍ਰੀ Guru Granth Sahib Ji ਦੇ ਸਰੂਪਾਂ ਬਾਰੇ ਜਿਹੜਾ ਨਵਾਂ ਵਿਵਾਦ ਸਾਹਮਣੇ ਆ ਰਿਹਾ, ਉਹਨੂੰ ਵੀ ਰਲ ਮਿਲ ਕੇ ਆਪਸ ਵਿੱਚ ਬੈਠ ਕੇ ਨਜਿੱਠਣ ਦੀ ਲੋੜ ਆ। ਇਹ ਜਿਹੜਾ ਖਿਲਾਰਾ ਪਿਆ, ਇਹ ਖਿਲਾਰਾ ਰੋਕਣ ਦਾ ਇੱਕੋ ਇੱਕ ਤਰੀਕਾ ਕਿ ਆਲ ਇੰਡੀਆ ਗੁਰਦੁਆਰਾ ਐਕਟ ਬਣਾਇਆ ਜਾਵੇ ਔਰ ਉਹਦੇ ਲਈ ਸੁਹਿਰਦਤਾ ਦਿਖਾਉਣੀ ਪਏਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਬੜੇ ਵਿਵਾਦ ਖੜ੍ਹੇ ਹੋਏ ਨੇ ਔਰ ਸਰਕਾਰ ਜਿਹੜੀ ਆ ਸਿੱਧੇ ਤੌਰ 'ਤੇ ਸਾਡੇ ਧਾਰਮਿਕ ਮਾਮਲਿਆਂ ਵਿੱਚ ਦਖਲ ਦੇਣ ਵੱਲ ਵਧ ਰਹੀ ਆ। ਉਹਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਕਿ ਅਸੀਂ ਆਪਣੀਆਂ ਪਰੰਪਰਾਵਾਂ 'ਤੇ, ਆਪਣੀ ਮਾਨਤਾਵਾਂ 'ਤੇ, ਆਪਣੀ ਮਰਿਆਦਾ 'ਤੇ ਪਹਿਰੇਦਾਰੀ ਕਰੀਏ।